ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਤੀਹ ਤਰੀਕ ਨੂੰ ਇੱਥੇ ਹੀ ਟੱਕਰਾਂਗੇ ਤੇ ਦੂਜਾ ਟੱਕਰਾਂਗੇ ਤੇ ਦੂਜਾ ਟੱਕਰਾਂਗੇ ਹਰਿਆਣੇ ਦੇ ਵਿੱਚ। ਜਿੱਥੇ ਵੀ ਆਮ ਆਦਮੀ ਪਾਰਟੀ ਜਾਊਗੀ, ਹਰਿਆਣੇ ਦੇ ਵਿੱਚ ਵੀ ਵਿਰੋਧ ਕਰਾਂਗੇ ਸੀਐਚਬੀ ਠੇਕਾ ਕਾਮੇ।
ਸਤਿ ਸ੍ਰੀ ਅਕਾਲ।
ਇਹ ਆਪਣਾ ਫੈਸਲਾ ਹੈ ਵੀ ਜਿੱਥੇ ਵੀ ਹਰਿਆਣੇ ਦੇ ਵਿੱਚ ਆਪਣੇ ਜਾਣਗੇ ਤੇ ਕਹਿੰਦੇ ਐਮਐਲਏ ਜਾਂ ਬਿਜਲੀ ਮੰਤਰੀ ਜਾਊਗਾ, ਉੱਥੇ ਲੋਕਾਂ ਨੂੰ ਦੱਸਾਂਗੇ ਸਤਾਈ ਤੋਂ ਬਾਅਦ ਵੀ ਇਹ ਕਰਦੇ ਕੀ ਨੇ। ਇਸ ਕਰਕੇ ਭਰਾਵੋ, ਇਹ ਅੱਜ ਆਪਣਾ ਐਲਾਨ ਹੈ ਇੱਥੇ ਤੇ ਤੀਹ ਤਰੀਕ ਦਾ ਦੁਬਾਰਾ ਫੇਰ ਇੱਥੇ ਟੱਕਰਾਂਗੇ। ਤੇ ਮੈਂ ਇੱਕ ਅਪੀਲ ਕਰੂੰਗਾ ਸਾਰਿਆਂ ਨੂੰ, ਦਿਲ ਤੁਹਾਡਾ ਵੀ ਬਹੁਤ ਕਰਦਾ ਵੀ ਲਗਾਤਾਰ ਬੈਠੀਏ, ਪਰ ਜਿਹੜੀ ਤੁਸੀਂ ਅੱਜ ਕਮੀਆਂ ਛੱਡ ਕੇ ਆਏ ਆ, ਰਾਸ਼ਨ ਪਾਣੀ ਦਾ ਘੱਟ ਪ੍ਰਬੰਧ ਆ, ਹੈ ਕਿ ਨਹੀਂ ਹੈ?
ਹੈਂ? ਬਿਲਕੁਲ ਹੈਗਾ ਜੀ, ਬਿਲਕੁਲ।
ਰਾਸ਼ਨ ਦਾ ਘੱਟ ਪ੍ਰਬੰਧ ਕਰਕੇ ਲੈ ਕੇ ਆਏ ਆ। ਦੂਜਾ, ਪਰਿਵਾਰਾਂ ਦੀ ਗਿਣਤੀ ਤੁਹਾਡੇ ਸਾਹਮਣੇ ਦੇਖ ਲਓ ਕਿੰਨੀ ਕੁ ਬੈਠੀ ਆ। ਜੇ ਤਾਂ ਸਾਡੇ ਪਰਿਵਾਰ ਕਟਾਉਣੇ ਆ, ਕਿਉਂਕਿ ਅਸੀਂ ਨਹੀਂ ਡਰਦੇ, ਜੇ ਸੱਚਮੁੱਚ ਦਿਲੋਂ ਲੜਨਾ ਤਾਂ ਫਿਰ ਸੰਘਰਸ਼ 'ਚ ਪਰਿਵਾਰ ਕੱਢਣੇ ਪੈਣੇ ਆ, ਬੱਚੇ ਲਿਆਉਣੇ ਪੈਣੇ ਆ ਸਤਾਈ ਤੀਹ ਨੂੰ। ਇਹ ਨਾ ਹੋਵੇ ਵੀ ਇਹ ਚਾਰ ਕੁ ਪਰਿਵਾਰ ਆ ਰਹੇ ਆ। ਦੂਜੀਆਂ ਕਮੀਆਂ ਭਰਾਵੋ ਇਹ ਆ ਵੀ ਜਿਹੜਾ ਆਪਾਂ ਡਿਸੀਜਨ ਮੀਟਿੰਗ ਦੇ ਵਿੱਚ ਲਿਆ ਸੀਗਾ, ਉਸ ਕਈ ਗੱਲਾਂ ਤੇ ਆਪਾਂ ਖਰੇ ਨਹੀਂ ਉਤਰੇ। ਉਹ ਆਗੂਆਂ ਨੂੰ ਪਤਾ ਕਿਹੜੀ ਕਿਹੜੀ ਗੱਲ ਸੀਗੀ, ਜੇ ਉਹ ਵਲੰਟੀਅਰ ਦੀ ਗੱਲ ਹੋਵੇ, ਜੇ ਉਹ ਲੰਗਰ ਕਮੇਟੀ ਦੀ ਗੱਲ ਹੋਵੇ, ਕਈ ਗੱਲਾਂ ਤੇ ਆਪਾਂ ਭਰਾਵੋ ਖਰੇ ਖਰੇ ਨਹੀਂ ਉਤਰੇ। ਇਸ ਕਰਕੇ ਜਿਹੜੀਆਂ ਆਪਣੀਆਂ ਕਮੀਆਂ, ਉਸ ਕਮੀਆਂ ਨੂੰ ਆਪਾਂ ਦੂਰ ਕਰਦੇ ਹੋਏ ਆਪਾਂ ਨੇ ਜਿਹੜੀ ਸਰਕਾਰ ਮੀਟਿੰਗ ਦੇ ਰਹੀ ਹੈ ਸਤਾਈ ਨੂੰ, ਉਸ ਤੋਂ ਬਾਅਦ ਆਪਣਾ ਫੈਸਲਾ ਹੋਊਗਾ ਅਗਲੇ ਘੋਲ ਦਾ ਤੀਹ ਤਰੀਕ ਨੂੰ, ਤੇ ਫਿਰ ਫੈਸਲਾ ਵੀ ਇਹ ਤੋਂ ਤਿੱਖਾ ਹੋਊਗਾ ਅੱਜ ਦੇ ਨਾਲੋਂ।